ਬਿਜਲੀ ਵਾਲੇ ਖੰਭੇ ਤੋਂ ਡਿੱਗੀ ਹੋਈ ਇੱਕ ਚੰਗਿਆੜੀ ਨੇ ਬਈ ਐਡਾ ਵੱਡਾ ਅੱਗ ਦਾ ਭਿਆਨਕ ਰੂਪ ਧਾਰਨ ਕਰ ਲਿਆ ਕਿ ਬਹੁਤ ਵੱਡਾ ਨੁਕਸਾਨ ਹੋ ਗਿਆ। ਆਹ ਖੇਤ ਦੇ ਵਿੱਚੋਂ ਬਸ ਇੱਕ ਚੰਗਿਆੜੀ ਡਿੱਗੀ ਸੀਗੀ ਖੰਭੇ ਤੋਂ। ਦੇਖਦੇ ਹੀ ਦੇਖਦੇ ਇੱਥੇ ਅੱਗ ਆ ਜਿਹੜੀ ਸੜਕ ਦੇ ਪਰਲੇ ਪਾਰ ਹੋ ਗਈ ਤੇ ਪਰਲੇ ਪਾਰ ਸੀ ਬਾਜੀਗਰ ਬਸਤੀ, ਜਿੱਥੇ ਬਹੁਤ ਸਾਰੇ ਘਰ ਸੀਗੇ ਤੇ ਸਾਰੇ ਘਰਾਂ ਨੂੰ ਬਾਈ ਅੱਗ ਪੈ ਗਈ ਆ। ਤਾਂ ਤੁਸੀਂ ਵੇਖ ਸਕਦੇ ਹੋ ਬਹੁਤ ਜ਼ਿਆਦਾ ਭਿਆਨਕ ਨਜ਼ਾਰਾ ਗਾ ਇਹ, ਤੇ ਇੰਨੀ ਜ਼ਿਆਦਾ ਅੱਗ ਭਿਆਨਕ ਸੀਗੀ ਵੀ ਇੱਕ ਗੱਡੀ ਦੇ ਕਾਬੂ ਆਉਣ ਵਾਲਾ ਕੰਮ ਨਹੀਂ ਸੀ। ਫਾਇਰ ਬ੍ਰਿਗੇਡ ਦੀਆਂ ਚਾਰ ਪੰਜ ਗੱਡੀਆਂ ਆ ਕੇ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਹੀਆਂ ਸੀ। ਇੱਕ ਹਵਾ ਬਹੁਤ ਜ਼ਿਆਦਾ ਤੇਜ਼ ਸੀਗੀ, ਤਾਂ ਕਰਕੇ ਅੱਗ ਬਾਈ ਬਹੁਤ ਜ਼ਿਆਦਾ ਫੈਲ ਰਹੀ ਸੀ। ਚਾਰੇ ਪਾਸੇ ਅੱਗ ਹੀ ਅੱਗ ਹੋ ਚੁੱਕੀ ਸੀ। ਬਸ ਇੱਕ ਚੰਗਿਆੜੀ ਕਰਕੇ ਇੰਨਾ ਜ਼ਿਆਦਾ ਭਿਆਨਕ ਹਾਦਸਾ ਹੋ ਗਿਆ ਤੇ ਬਹੁਤ ਸਾਰਾ ਬਾਈ ਇੱਥੇ ਗਰੀਬ ਬੰਦਿਆਂ ਦਾ ਜਾਨੀ ਮਾਲੀ ਨੁਕਸਾਨ ਵੀ ਹੋਇਆ ਗਾ, ਹਨਾ। ਕਈ ਗਰੀਬਾਂ ਦੇ ਜਿਹੜੇ ਇੱਥੇ ਘਰ ਸੀਗੇ, ਕਈ ਬਾਈ ਕੰਮ ਕਰਦੇ ਸੀ ਤੇ ਉਹਨਾਂ ਦਾ ਵੀ ਬਹੁਤ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਤੇ ਬਹੁਤ ਭਿਆਨਕ ਅੱਗ ਸੀ ਬਾਈ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਜਾਨੀ ਮਾਲੀ ਦਾ ਜਿਹੜਾ ਕੀ ਆ ਉਹ ਬਚਾਅ ਹੋ ਜੇ। ਤੇ ਬਹੁਤ ਸਾਰਾ ਜਿਹੜਾ ਕਿ ਮੁਸ਼ੱਕਤ ਦੇ ਬਾਅਦ ਜਿਹੜੀ ਕਿ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਕਿਤੇ ਲੱਗ ਜਾਂਦੀ ਸੀ, ਕਿਤੇ ਕਿਤੇ ਲੱਗ ਜਾਂਦੀ ਸੀ, ਕਿਉਂਕਿ ਅੱਗ ਬਹੁਤ ਤੇਜ਼ ਸੀ ਤੇ ਉੱਤੋਂ ਜਿਹੜੀ ਹਵਾ ਉਹਨੂੰ ਬਹੁਤ ਜ਼ਿਆਦਾ ਵਧਾ ਰਹੀ ਸੀ।